ਅੱਜ ਅਸੀਂ ਸਿੱਧ ਸ਼ਹੀਦ ਸਤੀ ਭੂਆ ਜੀ ਦੇ ਸਥਾਨ ਤੇ ਖੜ੍ਹੇ ਹਾਂ ਪਿੰਡ ਕੱਟੂ ਵਿਖੇ। ਇੱਥੇ ਸਮਾਗਮ ਸੀ, ਸਾਲਾਨਾ ਸਮਾਗਮ ਸੀਗੇ ਜਿਹੜੇ ਉਹ ਅਖੰਡ ਪਾਠ ਸਾਹਿਬ ਦੀ ਲੜੀ ਦੇ ਭੋਗ ਪੈਂਦੇ ਨੇ, ਉਹ ਅੱਜ ਪਏ ਨੇਗੇ। ਸੋ ਇੱਥੇ ਸਮਾਗਮਾਂ ਤੋਂ ਉਪਰੰਤ ਜਿਵੇਂ ਢਾਡੀ ਕਵੀਸ਼ਰ ਲੱਗਦੇ ਨੇਗੇ, ਸਾਡੇ ਬਾਈ ਜੀ ਨੇ ਨਿਰਮਲ ਹੀਰਾ ਜੀ, ਇਹਨਾਂ ਨੇ ਗਾਣਾ ਗਾਇਆ, ਜਿਹੜਾ ਉੱਠਦਾ ਝਿੜਕ ਦਿੰਦਾ ਬਾਬਲਾ, ਕੁੜੀਆਂ ਮੈਂ ਤਾਂ ਕਰਕੇ। ਮੈਨੂੰ ਬਹੁਤ ਸੋਹਣਾ ਗਾਣਾ, ਮੇਰੇ ਮਤਲਬ ਦਿਲ ਤੇ ਲੱਗਿਆ ਹੋਇਆ ਗਾਣਾ, ਸਾਡੇ ਬਲਜੀਤ ਬਾੜਵਰ ਜੀ ਨੇ ਗਾਇਆ ਹੋਇਆ ਗਾਣਾ।
ਬੋਲਣਾ ਤਾਂ ਚਾਹੁੰਦੀ ਨਹੀਂ ਸੀ, ਬੋਲਿਆ ਗਿਆ, ਜਿੰਦਰਾ ਜ਼ਮਾਨ ਵਾਲਾ ਖੋਲ੍ਹਿਆ ਗਿਆ। ਖੌਰੇ ਪਿਛਲੇ ਜਨਮ ਵਿੱਚ ਆਈ ਏਂ, ਏਡਾ ਕੀ ਗੁਨਾਹ ਕਰਕੇ, ਜਿਹੜਾ ਉੱਠਦਾ ਝਿੜਕ ਦਿੰਦਾ ਬਾਬਲਾ ਵੇ, ਮੈਂ ਕੁੜੀਆਂ ਮੈਂ ਤਾਂ ਕਰਕੇ। ਜਿਹੜਾ ਉੱਠਦਾ ਝਿੜਕ ਦਿੰਦਾ ਬਾਬਲਾ ਵੇ, ਮੈਂ ਕੁੜੀਆਂ ਮੈਂ ਤਾਂ ਕਰਕੇ। ਜੰਮ ਪਲ ਤਾਂ ਮੈਂ ਇਸੇ ਦੀਆਂ ਕਰਦੀ, ਦਿਨ ਓਪਰਿਆਂ ਵਾਂਗੂ ਪੂਰੇ ਕਰਦੀ। ਜੰਮ ਪਲ ਤਾਂ ਮੈਂ ਇਸੇ ਦੀਆਂ ਕਰਦੀ, ਦਿਨ ਓਪਰਿਆਂ ਵਾਂਗੂ ਪੂਰੇ ਕਰਦੀ। ਨਿੱਕੇ ਵੀਰ ਬਲਜੀਤ ਨੂੰ ਤਾਂ ਰੱਖਦੇ, ਨਿੱਕੇ ਵੀਰ ਬਲਜੀਤ ਨੂੰ ਤਾਂ ਰੱਖਦੇ, ਹੱਥਾਂ ਦੀ ਤੁਸੀਂ ਛਾਂ ਕਰਕੇ। ਜਿਹੜਾ ਉੱਠਦਾ ਝਿੜਕ ਦਿੰਦਾ ਬਾਬਲਾ ਵੇ, ਮੈਂ ਕੁੜੀਆਂ ਮੈਂ ਤਾਂ ਕਰਕੇ। ਜਿਹੜਾ ਉੱਠਦਾ ਝਿੜਕ ਦਿੰਦਾ ਬਾਬਲਾ ਵੇ, ਮੈਂ ਕੁੜੀਆਂ ਮੈਂ ਤਾਂ ਕਰਕੇ, ਮੈਂ ਕੁੜੀਆਂ ਮੈਂ ਤਾਂ ਕਰਕੇ, ਮੈਂ ਕੁੜੀਆਂ ਮੈਂ ਤਾਂ ਕਰਕੇ।
ਸੋ ਬਾਈ ਜੀ, ਜਦੋਂ ਤੁਸੀਂ ਇਹ ਗਾਣਾ ਸੁਣੋਗੇ, ਤੁਹਾਨੂੰ ਮਤਲਬ ਲੱਗੂਗਾ ਯਾਰ ਵੀ ਇੱਕ ਲੜਕੀ ਵੀ ਮਤਲਬ ਬਾਈ ਗੀਤ ਇਸ ਤਰ੍ਹਾਂ ਦਾ ਵੀ ਲੜਕੀ ਕਹਿ ਰਹੀ ਹੈ ਵੀ ਮੈਨੂੰ ਮਾਪੇ ਝਿੜਕ ਦਿੰਦੇ ਵੀ ਮੈਂ ਕੁੜੀਆਂ ਤਾਂ ਕਰਕੇ।
ਜੀ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਬਾਈ ਜੀ। ਤੇ ਮੇਰਾ ਨਾਮ ਹੈਗਾ ਨਿਰਮਲ ਹੀਰਾ ਜੀ, ਪਿੰਡ ਕਿਲ੍ਹਾ ਹਕੀਮਾਂ ਤੋਂ। ਪਹਿਲੇ ਦਿਨ ਤੋਂ ਪਹਿਲਾਂ ਤਾਂ ਮੈਂ ਸਾਜ਼ ਵਜਾਉਂਦਾ ਸੀ ਵੀਰ ਜੀ, ਤੇ ਹੁਣ ਮੈਂ ਗਾਇਕੀ ਵੱਲ ਨੂੰ ਵਧ ਰਿਹਾ। ਬਹੁਤ ਮੈਨੂੰ ਜਿੱਥੇ ਵੀ ਜਾਂਦਾ ਬਹੁਤ ਜ਼ਿਆਦਾ ਰਿਸਪੌਂਸ ਮਿਲਦਾ, ਜਿਹੜੇ ਪਿੰਡ ਵੀ ਜਾਵਾਂ, ਜਿੱਥੇ ਵੀ ਜਾਵਾਂ, ਚੈਨਲ ਵਾਲੇ ਬਹੁਤ ਵਧੀਆ ਮੇਰੀ ਇੰਟਰਵਿਊ ਲੈ ਕੇ ਜਾਂਦੇ ਨੇ। ਸਾਰਿਆਂ ਦਾ ਮੈਂ ਇੱਥੇ ਆਇਆਂ ਦਾ ਜੀ ਆਇਆਂ ਨੂੰ ਕਹਿਣਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।